ਸੋ ਹਾਂਜੀ ਸਟੂਡੈਂਟਸ, ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਦਸਵੀਂ ਦੇ ਲਈ ਪ੍ਰੀਖਿਆ ਸਤੰਬਰ ਦੋ ਹਜ਼ਾਰ ਪੱਚੀ ਦਾ। ਸਮਾਂ ਆਪਣੇ ਕੋਲ ਤਿੰਨ ਘੰਟੇ ਹੈ ਤੇ ਪੰਜਾਬੀ ਏ ਦਾ ਪੇਪਰ ਹੈ ਜਮਾਤ ਦਸਵੀਂ ਦਾ। ਜਿਵੇਂ ਸਭ ਤੋਂ ਪਹਿਲਾਂ ਸੁੰਦਰ ਲਿਖਾਈ ਦੇ ਪੰਜ ਅੰਕ ਹੋਣਗੇ, ਫਿਰ ਵਸਤੂਨਿਸ਼ਠ ਪ੍ਰਸ਼ਨ ਟੋਟਲ ਵੀਹ ਅੰਕਾਂ ਦੇ। ਸੋ ਜੇਕਰ ਕਿਸੇ ਨੂੰ ਸੋਲਿਊਸ਼ਨ ਪੀ ਡੀ ਐਫ ਚਾਹੀਦੀ ਤਾਂ WhatsApp channel 'ਤੇ ਜੁਆਇਨ ਹੋ ਸਕਦਾ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਮੈਂ ਸਭ ਤੋਂ ਪਹਿਲਾਂ ਕੁਐਸਚਨ ਆ ਜਾਊਗਾ, ਅਕਿਰਤ ਘਣ ਕਿਸ ਦੀ ਕਵਿਤਾ ਹੈ? ਸੋ ਇਹ ਤੁਹਾਡੀ ਬੁੱਕ 'ਤੇ ਹੁਣ ਰਾਈਟਰਸ ਦੇ ਨਾਮ ਪਹਿਲੇ ਪੇਜ 'ਤੇ ਹੁੰਦੇ ਨੇ, ਉੱਥੇ ਤੁਸੀਂ ਦੇਖ ਲੈਣਾ। ਜਿਵੇਂ ਸ਼ਾਹ ਹੁਸੈਨ ਕਿਹੜੇ ਇਸ਼ਕ ਦੀ ਗੱਲ ਕਰਦਾ ਹੈ? ਹਕੀਕੀ ਦੀ, ਜਾਂ ਕਮੈਂਟ ਕਰਕੇ ਦੱਸ ਦੇਣਾ ਇਸ ਦਾ ਆਨਸਰ। ਬੋਲੀ ਵਾਰਤਕ ਦਾ ਲੇਖਕ ਕੌਣ ਹੈ? ਇਹ ਵੀ ਤੁਸੀਂ ਖੁਦ ਕਰ ਲੈਣਾ। ਫੋਰਥ, ਕਿਹੜੇ ਧਰਮ ਵਿੱਚ ਅਰਦਾਸ ਦੀ ਖਾਸ ਅਹਿਮੀਅਤ ਹੈ? ਸੋ ਅੱਜ ਸਿੱਖ ਧਰਮ ਵਿੱਚ। ਕਰਤਾਰ ਸਿੰਘ ਨੇ ਸੁਸਾਇਟੀ ਦਾ ਕਿੰਨਾ ਕਰਜ਼ਾ ਦੇਣਾ ਸੀ? ਸੋ ਸਾਢੇ ਸੋਲਾਂ ਸੌ ਰੁਪਏ। ਮਾਸੀ ਕਿਸ ਕਹਾਣੀ ਦੀ ਪਾਤਰ ਹੈ? ਸੋ ਆਜੋ ਮਹਿਲਾਂ ਤੋਂ ਦੂਰ। ਬਾਕੀ ਆਪਾਂ ਇਸ ਦੀ ਸੋਲਿਊਸ਼ਨ ਵੀਡੀਓ ਆਲਰੇਡੀ ਪ੍ਰੋਵਾਈਡ ਕੀਤੀ ਹੋਈ ਹੈ ਕਿ ਸੋ ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਉਸ ਆਪਾਂ ਪੂਰਾ ਸੋਲਿਊਸ਼ਨ ਪ੍ਰੋਵਾਈਡ ਕੀਤਾ ਹੋਇਆ ਹੈ, ਜਾਂ ਕਮੈਂਟ 'ਚ ਵੀ ਆਪਾਂ ਪਿੰਨ ਕਰ ਦਾਂਗੇ। ਤੇ ਨੈਕਸਟ ਆ ਜਾਊਗਾ, ਨਾਇਕ ਇਕਾਂਗੀ ਵਿੱਚ ਪਿਤਾ ਕਿੰਨੇ ਰੂਪਾਂ ਵਿੱਚ ਪੇਸ਼ ਹੋਇਆ? ਤਿੰਨ। ਨਾਵਲ ਇੱਕ ਹੋਰ ਸਵਾਲ ਨਵਾਂ ਸਾਲ ਦਾ ਲੇਖਕ ਹੈਗਾ ਨਿਰੰਜਨ ਤਸਨੀਮ। ਵਜ਼ੀਰਾ ਕਿਹੜੇ ਬੰਬ ਬਣਾਉਂਦਾ ਸੀ? ਟਾਂਗੇ ਦੇ। ਤੇ ਟੈਂਥ ਹੈ, ਨਾਵਲ ਇੱਕ ਹੋਰ ਨਵਾਂ ਸਾਲ ਦੀਆਂ ਘਟਨਾਵਾਂ ਕਿਸ ਸ਼ਹਿਰ ਨਾਲ ਸੰਬੰਧਿਤ ਹਨ? ਸੋ ਆਜੂ ਇਸ ਦਾ ਅੰਮ੍ਰਿਤਸਰ। ਤੇ ਨੈਕਸਟ ਹੈ, ਹੇਠ ਲਿਖੇ ਕਾਵਿ ਬੰਦਾਂ ਵਿੱਚੋਂ ਕਿਸੇ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ। ਸੋ ਇਸ ਦੀ ਆਪਾਂ ਪ੍ਰਸੰਗ ਦੱਸ ਦਿੰਦੇ ਹਾਂ, ਜਿਵੇਂ ਇਹ ਗੁਰੂ ਨਾਨਕ ਦੇਵ ਜੀ ਦੀ ਜਪੁ ਜੀ ਜਪੁ ਜੀ ਸਾਹਿਬ ਦਾ ਅੰਸ਼ ਹੈਗਾ, ਮਤਲਬ ਉਹਦੀਆਂ ਵਾਰਤਕ ਜਿਹੜੀਆਂ ਉਹਨਾਂ ਇੱਕ ਲਾਈਨਾਂ ਨੇਗੀਆਂ ਉਹਨਾਂ ਦਾ ਅੰਸ਼ ਹੈ। ਸੋ ਪਵਨ ਗੁਰੂ ਪਾਣੀ ਪਿਤਾ, ਜਿਹੜੀ ਪਵਨ ਮਤਲਬ ਹਵਾ ਗੁਰੂ ਆ, ਪਾਣੀ ਜਿਹੜਾ ਪਿਤਾ ਤੇ ਮਾਤਾ ਸਾਡੀ ਧਰਤੀ ਹੈਗੀ। ਦਿਵਸ ਰਾਤ ਨੇ ਜਿਹੜੇ ਦਿਨ ਅਤੇ ਰਾਤ ਨੇ ਉਹ ਦਾਈ ਦਾਏ ਨੇ, ਜਿਨ੍ਹਾਂ ਦੀ ਖੇ ਜਿਨ੍ਹਾਂ ਦੀ ਗੋਦ ਵਿੱਚ ਸਾਰਾ ਜਿਹੜਾ ਜਗਤ ਆ ਉਹ ਖੇਡ ਰਿਹਾ। ਚੰਗਿਆਈਆਂ ਬੁਰਿਆਈਆਂ ਬਾਝੇ ਧਰਮ ਹਦੂਰ, ਜਿਹੜੇ ਕਰਮ ਆਪੀ ਜੋ ਚੰਗੇ ਮਨੁੱਖ ਚੰਗੇ ਕੰਮ ਕਰਦੇ ਨੇ ਸੋ ਪਰਮਾਤਮਾ ਦੇ ਨੇੜੇ ਹੋ ਜਾਂਦੇ ਨੇ ਤੇ ਦੂਜੇ ਬੁਰੇ। ਸੋ ਇਹ ਤੁਹਾਨੂੰ ਪੰਜਾਬ ਐਜੂਕੇਟ 'ਤੇ ਮਿਲ ਜੂਗੀ। ਜੇ ਆਪਾਂ ਪਹਿਲਾਂ ਦੂਸਰੀ ਵੀਡੀਓ ਵਿੱਚ ਇਹ ਹੁਣ ਪੂਰੀ ਸੋਲਿਊਸ਼ਨ ਕਰਵਾਇਆ ਹੋਇਆ ਇਸ ਦਾ। ਅੱਗੇ ਹੇਠ ਲਿਖਿਆਂ ਵਿੱਚੋਂ ਕਿਸੇ ਕਾਵਿ ਰਚਨਾਵਾਂ ਵਿੱਚ ਇੱਕ ਦਾ ਕੇਂਦਰੀ ਭਾਵ ਲਗਭਗ ਤੀਹ ਸ਼ਬਦਾਂ ਵਿੱਚ ਲਿਖੋ। ਪਰਮਾਤਮਾ ਦੀ ਮਿਹਰ ਨਾਲ ਸੋ ਆਨੰਦ ਪਿਆ ਮੇਰੀ ਮਾਇਆ। ਜਦੋਂ ਮਨੁੱਖ ਨੂੰ ਸਤਿਗੁਰ ਦੀ ਪ੍ਰਾਪਤੀ ਹੁੰਦੀ ਹੈ ਤਾਂ ਉਸ ਨਾਲ ਉਹ ਮਾਇਆ ਦੂਰ ਹੁੰਦੀ ਹੈ, ਤਾਂ ਉਸਦਾ ਜਿਹੜਾ ਮਾਇਆ ਨਾਲ ਮੋਹ ਹੁੰਦਾ ਉਹ ਦੂਰ ਹੋ ਜਾਂਦਾ। ਤੇ ਹੇਠ ਲਿਖੇ ਵਾਰਤਕ ਵਿੱਚ ਇੱਕ ਦਾ ਸਾਰ ਲਗਭਗ ਸੌ ਸ਼ਬਦਾਂ ਵਿੱਚ ਲਿਖੋ। ਰਬਾਬ ਮੰਗਾਉਣ ਦਾ ਬਿਰਤਾਂਤ ਜਾਂ ਘਰ ਦਾ ਪਿਆਰ। ਤੇ ਨੈਕਸਟ ਹੈ ਪ੍ਰਸ਼ਨ ਨੰਬਰ ਛੇਵਾਂ, ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਦਿਓ। ਜਿਵੇਂ ਘਰ ਦਾ ਪਿਆਰ ਲੇਖਕ ਅਨੁਸਾਰ ਘਰ ਤੋਂ ਕੀ ਭਾਵ ਹੈ? ਸੋ ਆਨਸਰ ਆ ਜੂ, ਜਿੱਥੇ ਮਨੁੱਖ ਦੇ ਪਿਆਰ ਦੀ ਸੱਧਰਾਂ ਪਲਦੀਆਂ ਹਨ। ਤੇ ਦੂਸਰਾ ਆ ਜਾਊਗਾ, ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ, ਇਸ ਕਥਨ ਤੋਂ ਲੇਖਕ ਦਾ ਕੀ ਭਾਵ ਹੈ? ਬੋਲੀ ਤੋਂ ਹੀ ਮਨੁੱਖ ਦੇ ਚਰਿੱਤਰ ਦਾ ਪਤਾ ਲੱਗ ਚੱਲਦਾ ਹੈ। ਅਰਦਾਸ ਕਦੋਂ ਤੇ ਕਿਉਂ ਕੀਤੀ ਜਾਂਦੀ ਹੈ ਤੇ ਆਮ ਲੋਕ ਗੁਰੂ ਨਾਨਕ ਦੇਵ ਜੀ ਬਾਰੇ ਕੀ ਕੁਛ ਕਹਿੰਦੇ ਸਨ?
ਸੋ ਇਹ ਦੋ ਕੁਐਸਚਨ ਨੇ। ਆਮ ਲੋਕ ਇਹ ਰਬਾਬ ਮੰਗਾਉਣ ਦੇ ਬਿਰਤਾਂਤ 'ਚ ਹੀ ਤੁਹਾਨੂੰ ਮਿਲ ਜਾਊਗਾ ਕੁਐਸਚਨ। ਤੇ ਨੈਕਸਟ ਆਜੂ, ਕਿਸੇ ਇੱਕ ਕਹਾਣੀ ਦਾ ਸਾਰ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖਿਓ। ਸੋ ਕੁਲਫੀ ਦਾ ਤੁਸੀਂ ਕਰ ਲਿਓ, ਇਹ ਸੌਖਾ ਵੀ ਹੈ, ਨਾਲੇ ਪੰਜ ਮਾਰਕਸ ਦਾ ਹੈ। ਸੋ ਇਹ ਸਾਰ ਤੁਸੀਂ ਕਰ ਸਕਦੇ ਹੋ, ਜਿਵੇਂ ਸੌਖਾ ਹੈ। ਤੇ ਨੈਕਸਟ ਆਜੂ ਕੁਐਸਚਨ ਨੰਬਰ ਅੱਠ, ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਦਿਓ। ਸੋ ਪਹਿਲਾ ਆਜੂ, ਕੁਲਫੀ ਵਾਲੇ ਦਾ ਹੋਕਾ ਸੁਣ ਕੇ ਲੇਖਕ ਨੂੰ ਕੀ ਸੋਚਣ ਲੱਗਾ? ਸੋ ਲੇਖਕ ਜਿਹੜਾ ਸੋਚਣ ਲੱਗਿਆ ਸੀ, ਉਸਦੀਆਂ ਅੱਖਾਂ ਦੇ ਸਾਹਮਣੇ ਚਿੱਟੀ ਦੁੱਧ ਦੀ ਕੁਲਫੀ ਨੱਚਣ ਲੱਗੀ ਸੀ, ਪਰ ਆਰਥਿਕ ਤੰਗੀ ਕਾਰਨ ਉਹ ਖਰੀਦਣ ਤੋਂ ਅਸਮਰੱਥ ਸੀਗਾ, ਕਿਉਂਕਿ ਉਸਦੀ ਜਿਹੜੀ ਪਗਾਰ ਸੀ ਉਹ ਪਹਿਲੇ ਹਫ਼ਤੇ, ਪਹਿਲੇ ਵੀਹ ਦਿਨਾਂ 'ਚ ਹੀ ਖਤਮ ਹੋ ਜਾਂਦੀ ਸੀ ਸਾਰੀ, ਅਤੇ ਉਹ ਜਿਹੜੀ ਪੈਸੇ ਦੀ ਤੰਗੀ ਨੂੰ ਹਵਾਲਾਤ ਦੀ ਤੰਗੀ ਤੋਂ ਵੀ ਭੈੜੀ ਮੰਨਦਾ ਸੀ। ਇਸ ਤਰ੍ਹਾਂ ਤੁਸੀਂ ਕਰਨਾ ਗਾ ਕੁਐਸਚਨ। ਲੇਖਕ ਦੀ ਮਾਸੀ ਦਾ ਸੁਭਾਅ ਕਿਹੋ ਜਿਹਾ ਸੀ? ਵਧੀਆ ਸੀਗਾ, ਮਿਲਾਪੜਾ ਸੀਗਾ, ਕਿ ਉਹ ਹਰ ਕਿਸੇ ਨਾਲ ਵਧੀਆ ਬੋਲਦੀ ਅਤੇ ਮੋਹ ਕਰਨ ਵਾਲੀ ਸੀ ਸਭ ਦਾ। ਕਰਤਾਰ ਸਿੰਘ ਦੀ ਮੌਤ ਦਾ ਕੀ ਕਾਰਨ ਹੈ? ਇਹ ਤੁਹਾਡੀ ਬੁੱਕ 'ਤੇ ਪਤਾ ਹੀ ਹੈ ਕਿ ਉਹ ਨਸ਼ੇ ਕਰਦਾ ਸੀ। ਕਾਕਾ ਸੁਪਨੇ ਵਿੱਚ ਕਿਉਂ ਬੁੜਬੁੜਾ ਰਿਹਾ ਸੀ? ਕਿਉਂਕਿ ਉਸਦੇ ਅਚੇਤ ਮਨ 'ਤੇ ਕੁਲਫੀ ਖਾਣ ਦੀ ਅਪੂਰਤ ਇੱਛਾ ਹੀ ਭਾਰੂ ਸੀ, ਇਸ ਲਈ ਉਹ ਕੁਲਫੀ ਉਹ ਬੁੜਬੁੜਾ ਰਿਹਾ ਸੀ। ਤੇ ਨੈਕਸਟ ਆ ਜਾਊਗਾ ਕੁਐਸਚਨ ਨੰਬਰ ਨਾਈਨਥ, ਇਕਾਂਗੀ ਵਿੱਚੋਂ ਕਿਸੇ ਇੱਕ ਪਾਤਰ ਦਾ ਪਾਤਰ ਚਿੱਤਰਨ ਕਰੋ। ਸੋ ਬੀਰਾ ਵਾਲੀ ਦਾ ਆ ਜਾਊਗਾ, ਸਭ ਤੋਂ ਪਹਿਲਾਂ ਜਾਣ ਪਛਾਣ ਆ ਜਾਊ ਜੀ, ਫਿਰ ਆਜੂ ਪੁੱਤਰ ਪਿਆਰ ਨਾਲ ਭਰਪੂਰ, ਫਿਰ ਆਜੂ ਉਹ ਨਿਡਰ ਅਤੇ ਹੌਸਲੇ ਵਾਲੀ ਔਰਤ ਸੀ, ਫਿਰ ਭੋਲੀ ਭਾਲੀ ਇਸਤਰੀ ਆਜੂ, ਫਿਰ ਇੱਕ ਦੁਖੀ ਇਸਤਰੀ। ਸੋ ਇਹ ਇਸ ਦੇ ਪੁਆਇੰਟ ਨੇ ਕਿ ਟੋਟਲ ਪੰਜ ਪੁਆਇੰਟ ਨੇ, ਪੰਜੇ ਤੇ ਪੰਜੇ ਤੁਸੀਂ ਘੱਟੋ ਘੱਟ ਦੋ ਤਿੰਨ ਲਾਈਨਾਂ 'ਚ ਡੈਫੀਨੇਸ਼ਨ ਕਰਕੇ ਲਿਖਿਓ। ਤੇ ਲਾਸਟ ਕੁਐਸਚਨ ਹੈ, ਕਿਸੇ ਇੱਕ ਵਾਰਤਾਲਾਪ ਦੇ ਆਧਾਰ 'ਤੇ ਪ੍ਰਸ਼ਨਾਂ ਦੇ ਉੱਤਰ ਦਿਓ। ਜਿਵੇਂ ਇਹੀ ਤੁਹਾਡੀ ਪੀੜ੍ਹੀ ਦੀ ਆਦਤ ਬਣ ਗਈ ਹੈ ਕਿ ਹਰ ਚੀਜ਼ ਨੂੰ ਉਲਟਾ ਕਰਕੇ ਦੇਖਣਾ, ਇਹ ਸ਼ਬਦ ਕਿਹੜੀ ਇਕਾਂਗੀ ਵਿੱਚੋਂ ਨਿਰਣਾਇਕ? ਇਸ ਇਕਾਂਗੀ ਦਾ ਲੇਖਕ ਕੌਣ ਆ? ਗੁਰਸ਼ਰਨ ਸਿੰਘ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਪੁੱਤਰ ਨੇ ਪਿਤਾ ਨੂੰ ਕਹੇ। ਸੋ ਇਸ ਤਰ੍ਹਾਂ ਆਪਣਾ ਜਿਹੜਾ ਕੁਐਸਚਨ ਪੇਪਰ ਕੰਪਲੀਟ ਹੋ ਚੁੱਕਿਆ। ਸੋ ਆਪਾਂ ਹੁਣ ਬੀਰਾ ਵਾਲੀ ਦਾ ਪਾਤਰ ਚਿੱਤਰਨ ਕਰ ਦਿੰਦੇ ਹਾਂ ਤੇ ਦੋ ਤਿੰਨ ਪ੍ਰਸ਼ਨ ਵੀ ਕਰਵਾ ਦਿੰਦੇ ਹਾਂ ਤੁਹਾਨੂੰ। ਜਿਵੇਂ ਆ ਸੀ ਆਨੰਦ ਭਇਆ ਮੇਰੀ ਮਾਇਆ ਦਾ ਕੇਂਦਰੀ ਭਾਵ। ਪਰਮਾਤਮਾ ਦੀ ਮਿਹਰ ਨਾਲ ਜਦੋਂ ਮਨੁੱਖ ਨੂੰ ਸਤਿਗੁਰ ਦੀ ਪ੍ਰਾਪਤੀ ਹੁੰਦੀ ਹੈ ਤਾਂ ਉਸ ਦੇ ਉਪਦੇਸ਼ ਨਾਲ ਮਨੁੱਖ ਦੀ ਮਾਇਆ ਦੀ ਭਟਕਣਾ ਦੂਰ ਹੁੰਦੀ ਹੈ, ਉਸ ਦੀ ਦੁੱਖਾਂ ਕਲੇਸ਼ਾਂ ਤੋਂ ਨਿਵਰਤੀ ਹੁੰਦੀ ਹੈ ਅਤੇ ਪ੍ਰਭੂ ਦੀ ਸਿਫਤ ਸਲਾਹ ਵਿੱਚ ਜੁੜਿਆ ਮਨ ਅਡੋਲ ਆਨੰਦ ਦੀ ਪ੍ਰਾਪਤ ਅਵਸਥਾ ਵਿੱਚ ਟਿਕ ਜਾਂਦਾ ਗਾ। ਸੋ ਇਹ ਕੇਂਦਰੀ ਭਾਵ ਆਨੰਦ ਭਇਆ ਮੇਰੀ ਮਾਇਆ ਦਾ। ਤੇ ਨੈਕਸਟ ਆਜੂ, ਸੋ ਆ ਪਾਵਨ ਗੁਰੂ ਪਾਣੀ ਪਿਤਾ ਦਾ ਜਿਵੇਂ ਪ੍ਰਸੰਗ ਹੈ ਜੀ। ਇਹ ਕਾਵਿ ਟੋਟਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਉੱਤਮ ਬਾਣੀ ਜਪੁਜੀ ਸਾਹਿਬ ਦੇ ਅੰਤ ਵਿੱਚ ਆਉਂਦੇ ਸ਼ਲੋਕ ਦਾ ਅੰਸ਼ ਹੈ। ਇਹ ਦਸਵੀਂ ਜਮਾਤ ਦੀ ਪੰਜਾਬੀ ਦੀ ਪੁਸਤਕ ਸਾਹਿਤਮਾਲਾ ਵਿੱਚ ਪਾਵਨ ਗੁਰੂ ਪਾਣੀ ਪਿਤਾ ਸਿਰਲੇਖ ਅਧੀਨ ਦਰਜ ਹੈ। ਇਸ ਸ਼ਲੋਕ ਵਿੱਚ ਗੁਰੂ ਜੀ ਨੇ ਸੰਸਾਰਿਕ ਰੰਗ ਭੂਮੀ ਉੱਤੇ ਮਨੁੱਖ ਨੂੰ ਨੇਕ ਕੰਮ ਕਰਨ ਅਤੇ ਨਾਮ ਸਿਮਰਨ ਦੇ ਮਹੱਤਵ ਬਾਰੇ ਸਮਝਾਇਆ ਹੈ। ਸੋ ਇਸ ਤਰ੍ਹਾਂ ਇਹਦੀ ਪ੍ਰਸੰਗ ਹੈ ਜੋ ਤੁਸੀਂ ਕਰਨੀ ਹੈਗੀ। ਤੇ ਨੈਕਸਟ ਤੁਸੀਂ ਕਰਨਾ ਹੈਗਾ ਰਬਾਬ ਮੰਗਾਉਣ ਦਾ ਬਿਰਤਾਂਤ। ਸੋ ਇਹ ਵੀ ਤੁਹਾਨੂੰ ਪੰਜਾਬ ਐਜੂਕੇਟ 'ਤੇ ਮਿਲ ਜੂ, ਜਾਂ ਆਪਾਂ WhatsApp channel 'ਤੇ ਇਸ ਦੀ ਸੋਲਿਊਸ਼ਨ ਪੀ ਡੀ ਐਫ ਅਪਲੋਡ ਕਰ ਦਾਂਗੇ, ਉੱਥੋਂ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ।
ਤੇ ਆਹ ਸੀਗਾ ਕੁਐਸਚਨ, ਆਮ ਲੋਕ ਗੁਰੂ ਨਾਨਕ ਦੇਵ ਜੀ ਬਾਰੇ ਕੀ ਕਹਿੰਦੇ ਸਨ? ਆਮ ਲੋਕ ਖੱਤਰੀ ਜਾਤ ਨਾਲ ਸੰਬੰਧਿਤ ਭਲਿਆਂ ਦੇ ਪੁੱਤ ਪੋਤੇ ਗੁਰੂ ਨਾਨਕ ਦੇਵ ਜੀ ਨੂੰ ਖਾਣ ਪਹਿਨਣ ਭੁਲਾ ਕੇ ਮਰਦਾਨੇ ਡੁੰਮ ਨੂੰ ਨਾਲ ਲੈ ਕੇ ਜੰਗਲ ਵਿੱਚ ਬੈਠ ਕੇ ਕਰਤਾਰ ਦੇ ਗੁਣ ਗਾਉਂਦਿਆਂ ਤੇ ਹਿੰਦੂ ਮੁਸਲਮਾਨਾਂ ਤੋਂ ਵੱਖਰੀ ਚਾਲ ਚੱਲਦਿਆਂ ਦੇਖ ਕੇ ਕੁਰਾਹੀਆ ਸਮਝਣ ਲੱਗੇ ਤੇ ਕਹਿਣ ਲੱਗੇ ਕਿ ਉਸ ਦੀ ਮੱਤ ਮਾਰੀ ਪਈ ਹੈ, ਮੱਤ ਮਾਰੀ ਗਈ ਹੈ, ਜੋ ਕਿਸੇ ਦੀ ਗੱਲ ਨਹੀਂ ਸੁਣਦਾ। ਤੇ ਨੈਕਸਟ ਆ ਜਾਊਗਾ ਘਰ ਦੇ ਪਿਆਰ ਤੋਂ ਲੇਖ ਦੇ ਅਨੁਸਾਰ। ਸੋ ਇਹ ਇੱਕ ਕੁਐਸਚਨ ਹੈ ਜਿਹੜਾ ਤੁਸੀਂ ਕਰਨਾ ਗਾ। ਸੋ ਕੁਲਫੀ ਆ ਤੇ ਇਸ ਤੇ ਸਾਰ ਵੀ ਦਿੱਤਾ ਹੋਇਆ ਕੁਲਫੀ ਦਾ। ਤੇ ਕੁਲਫੀ ਵਾਲੇ ਦਾ ਹੋਕਾ ਸੁਣ ਕੇ ਲੇਖਕ ਕੀ ਸੋਚਣ ਲੱਗਾ? ਤੇ ਆਹ ਤੀਗਾ ਇੱਕ ਹੋਰ ਕੁਐਸਚਨ ਵੀ ਉਰੇ ਸ਼ਾਇਦ ਆਵੇ, ਕਾਕਾ ਸੁਪਨੇ ਵਿੱਚ ਕਿਉਂ ਬੜਬੜਾ ਰਿਹਾ ਸੀ? ਤੇ ਨੈਕਸਟ ਵੀਰਾਂ ਵਾਲੀ ਦਾ ਪਾਤਰਾਂ ਚਿੱਤਰਨ, ਸਭ ਤੋਂ ਪਹਿਲਾਂ ਜਾਣ ਪਛਾਣ, ਫਿਰ ਆ ਗਿਆ ਤੁਹਾਡੇ। ਤੇ ਲਾਸਟ ਆ ਜਾਊਗਾ ਜਿਹੜਾ ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ। ਸੋ ਇਸ ਤਰ੍ਹਾਂ ਜਿਹੜਾ ਕੁਐਸਚਨ ਕੁਐਸਚਨ ਪੇਪਰ ਪੂਰਾ ਕੰਪਲੀਟ ਹੋ ਚੁੱਕਿਆ। ਜੇਕਰ ਕਿਸੇ ਨੂੰ ਸੋਲੂਸ਼ਨ ਪੀਡੀਐਫ ਚਾਹੀਦਾ, WhatsApp channel ਤੇ ਜੁਆਇਨ ਹੋ ਸਕਦਾ। ਸੋ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਜੋ ਵੀ ਨੈਕਸਟ ਪੇਪਰ ਆ, ਕਮੈਂਟ ਕਰਕੇ ਜ਼ਰੂਰ ਦੱਸਣਾ।